ਬਠਿੰਡਾ ਦੇ ਵਿੱਚ ਬੀਬੀ ਬਾਦਲ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਪੂਰੀ ਟੱਕਰ ਦਿੱਤੀ ਗਈ ਤੇ ਉੱਥੇ ਹੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਪਰੰਤੂ ਆਮ ਆਦਮੀ ਪਾਰਟੀ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਤੇ ਹਾਰਨ ਤੋਂ ਬਾਅਦ ਹੁਣ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਵੋਟਾਂ ਦੌਰਾਨ ਕੁਝ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਜਿਨ੍ਹਾਂ ਨੇ ਵੀ ਸਾਥ ਦਿੱਤਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਤੇ ਉੱਥੇ ਹੀ ਕੁਝ ਹੋਰ ਜਿਹੜੇ ਕਿ ਸਵਾਲ ਜਿਹੜੇ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੀਤੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ।
ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ। ਹਲਕਾ ਬਠਿੰਡਾ, ਲੋਕ ਸਭਾ ਹਲਕਾ ਬਠਿੰਡਾ ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ। ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ। ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ, ਸਾਰੇ ਐਮਐਲਏ ਸਾਹਿਬਾਨ, ਵਰਕਰ, ਹਮਦਰਦ ਸੱਜਣ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ। ਆਪਣੀਆਂ ਗੱਡੀਆਂ 'ਚ ਆਪ ਪੈਟਰੋਲ ਪਾਉਣਾ, ਆਪ ਮੋਟਰਸਾਈਕਲ ਲੈ ਕੇ ਚੱਲਣਾ, ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ, ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ। ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ। ਸਾਡੀਆਂ ਘਰ ਦੀਆਂ ਮਜਬੂਰੀਆਂ, ਮੈਂ ਔਰ ਸਾਡਾ ਪਰਿਵਾਰ 8 ਹਲਕੇ ਹੋਰ ਹੋਣ ਕਾਰਨ ਉੱਥੇ ਵੀ ਰੁੱਝੇ ਹੋਏ ਸਨ, ਹਾਜ਼ਰੀ ਘੱਟ ਰਹੀ, ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ। ਨਾਲ ਮਾਨਸਾ ਜ਼ਿਲ੍ਹੇ ਵੱਲੋਂ, ਜਿਵੇਂ ਮਾਨਸਾ, ਸਰਦੂਲਗੜ੍ਹ, ਉੱਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਵੀ ਬਹੁਤ ਵੱਡਾ, ਨਾਲ ਮੌੜ ਦੇ ਹਲਕੇ ਦੇ ਨੇ ਜਿੱਥੋਂ ਉੱਥੋਂ ਲੀਡ ਵਧਾਈ ਵੀ ਹੈ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤਾਉਂਦੇ ਰਹਿਣਾ। ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ, ਮੈਂ ਹਾਜ਼ਰ ਹੋਊਂਗਾ। ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਤੁਹਾਡੇ ਆਸਰੇ ਲੜਿਆ। ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ। ਐਡੇ ਐਡੇ ਪਰਿਵਾਰਾਂ ਨਾਲ ਜਿੱਥੇ ਪੈਸਾ ਇਨਸਾਫ ਨੂੰ ਖਾ ਜਾਂਦਾ, ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ। ਮੈਂ ਤੁਹਾਡਾ ਸਾਰੇ ਸਮੂਹ ਜਿਹੜੇ ਬਠਿੰਡਾ ਹਲਕੇ ਦੇ ਵੋਟਰਸ, ਬਠਿੰਡਾ ਹਲਕੇ ਦੇ ਮੇਰੇ ਸਪੋਰਟਰ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ, ਸਾਡੇ ਵਰਕਰ, ਸਾਡੇ ਲੀਡਰ ਸਾਹਿਬਾਨ, ਨਾਲ ਹੀ ਚੇਅਰਮੈਨ ਜਿਹੜੇ ਵੀ ਸੀਗੇ, ਉਸ ਤੋਂ ਇਲਾਵਾ ਐਮਐਲਏ ਸਾਹਿਬਾਨ, ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ। ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ। ਹਲਕਾ ਬਠਿੰਡਾ, ਲੋਕ ਸਭਾ ਹਲਕਾ ਬਠਿੰਡਾ ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ। ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ। ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ, ਸਾਰੇ ਐਮਐਲਏ ਸਾਹਿਬਾਨ, ਵਰਕਰ, ਹਮਦਰਦ ਸੱਜਣ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ। ਆਪਣੀਆਂ ਗੱਡੀਆਂ 'ਚ ਆਪ ਪੈਟਰੋਲ ਪਾਉਣਾ, ਆਪ ਮੋਟਰਸਾਈਕਲ ਲੈ ਕੇ ਚੱਲਣਾ, ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ, ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ। ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ। ਸਾਡੀਆਂ ਘਰ ਦੀਆਂ ਮਜਬੂਰੀਆਂ, ਮੈਂ ਔਰ ਸਾਡਾ ਪਰਿਵਾਰ 8 ਹਲਕੇ ਹੋਰ ਹੋਣ ਕਾਰਨ ਉੱਥੇ ਵੀ ਰੁੱਝੇ ਹੋਏ ਸਨ, ਹਾਜ਼ਰੀ ਘੱਟ ਰਹੀ, ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ। ਨਾਲ ਮਾਨਸਾ ਜ਼ਿਲ੍ਹੇ ਵੱਲੋਂ, ਜਿਵੇਂ ਮਾਨਸਾ, ਸਰਦੂਲਗੜ੍ਹ, ਉੱਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਵੀ ਬਹੁਤ ਵੱਡਾ, ਨਾਲ ਮੌੜ ਦੇ ਹਲਕੇ ਦੇ ਨੇ ਜਿੱਥੋਂ ਉੱਥੋਂ ਲੀਡ ਵਧਾਈ ਵੀ ਹੈ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤਾਉਂਦੇ ਰਹਿਣਾ। ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ, ਮੈਂ ਹਾਜ਼ਰ ਹੋਊਂਗਾ। ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਤੁਹਾਡੇ ਆਸਰੇ ਲੜਿਆ। ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ। ਐਡੇ ਐਡੇ ਪਰਿਵਾਰਾਂ ਨਾਲ, ਜਿੱਥੇ ਪੈਸਾ ਇਨਸਾਫ ਨੂੰ ਖਾ ਜਾਂਦਾ, ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ। ਮੈਂ ਤੁਹਾਡਾ ਸਾਰੇ ਸਮੂਹ ਜਿਹੜੇ ਬਠਿੰਡਾ ਹਲਕੇ ਦੇ ਵੋਟਰਸ, ਬਠਿੰਡਾ ਹਲਕੇ ਦੇ ਮੇਰੇ ਸਪੋਰਟਰ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ, ਸਾਡੇ ਵਰਕਰ, ਸਾਡੇ ਲੀਡਰ ਸਾਹਿਬਾਨ, ਨਾਲ ਹੀ ਚੇਅਰਮੈਨ ਜਿਹੜੇ ਵੀ ਸੀਗੇ, ਉਸ ਤੋਂ ਇਲਾਵਾ ਐਮਐਲਏ ਸਾਹਿਬਾਨ, ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ। ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ। ਹਲਕਾ ਬਠਿੰਡਾ, ਲੋਕ ਸਭਾ ਹਲਕਾ ਬਠਿੰਡਾ ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ। ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ। ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ, ਸਾਰੇ ਐਮਐਲਏ ਸਾਹਿਬਾਨ, ਵਰਕਰ, ਹਮਦਰਦ ਸੱਜਣ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ। ਆਪਣੀਆਂ ਗੱਡੀਆਂ 'ਚ ਆਪ ਪੈਟਰੋਲ ਪਾਉਣਾ, ਆਪ ਮੋਟਰਸਾਈਕਲ ਲੈ ਕੇ ਚੱਲਣਾ, ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ, ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ। ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ। ਸਾਡੀਆਂ ਘਰ ਦੀਆਂ ਮਜਬੂਰੀਆਂ, ਮੈਂ ਔਰ ਸਾਡਾ ਪਰਿਵਾਰ 8 ਹਲਕੇ ਹੋਰ ਹੋਣ ਕਾਰਨ ਉੱਥੇ ਵੀ ਰੁੱਝੇ ਹੋਏ ਸਨ, ਹਾਜ਼ਰੀ ਘੱਟ ਰਹੀ, ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ। ਨਾਲ ਮਾਨਸਾ ਜ਼ਿਲ੍ਹੇ ਵੱਲੋਂ, ਜਿਵੇਂ ਮਾਨਸਾ, ਸਰਦੂਲਗੜ੍ਹ, ਉੱਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਵੀ ਬਹੁਤ ਵੱਡਾ, ਨਾਲ ਮੌੜ ਦੇ ਹਲਕੇ ਦੇ ਨੇ ਜਿੱਥੋਂ ਉੱਥੋਂ ਲੀਡ ਵਧਾਈ ਵੀ ਹੈ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤਾਉਂਦੇ ਰਹਿਣਾ। ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ, ਮੈਂ ਹਾਜ਼ਰ ਹੋਊਂਗਾ। ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਤੁਹਾਡੇ ਆਸਰੇ ਲੜਿਆ। ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ। ਐਡੇ ਐਡੇ ਪਰਿਵਾਰਾਂ ਨਾਲ, ਜਿੱਥੇ ਪੈਸਾ ਇਨਸਾਫ ਨੂੰ ਖਾ ਜਾਂਦਾ, ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ। ਮੈਂ ਤੁਹਾਡਾ ਸਾਰੇ ਸਮੂਹ ਜਿਹੜੇ ਬਠਿੰਡਾ ਹਲਕੇ ਦੇ ਵੋਟਰਸ, ਬਠਿੰਡਾ ਹਲਕੇ ਦੇ ਮੇਰੇ ਸਪੋਰਟਰ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ, ਸਾਡੇ ਵਰਕਰ, ਸਾਡੇ ਲੀਡਰ ਸਾਹਿਬਾਨ, ਨਾਲ ਹੀ ਚੇਅਰਮੈਨ ਜਿਹੜੇ ਵੀ ਸੀਗੇ, ਉਸ ਤੋਂ ਇਲਾਵਾ ਐਮਐਲਏ ਸਾਹਿਬਾਨ, ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ।